ਸਤਿ ਸ੍ਰੀ ਅਕਾਲ ਜੀ, ਇੱਕ ਵਾਰੀ ਫੇਰ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਦੋਸਤੋ, ਮੈਂ ਪਹੁੰਚ ਚੁੱਕਿਆ ਜੀ ਇਸ ਟਾਈਮ Srinagar ਤੇ ਤੁਹਾਨੂੰ ਹੁਣ ਅਗਲੇ ਜਿਹੜੇ ਵਲੌਗ ਆ ਉਹ Srinagar ਦੇ ਵਿਖਾਵਾਂਗਾ, Srinagar ਦੇ ਨਜ਼ਾਰੇ ਵਿਖਾਵਾਂਗਾ। ਤੇ ਹੁਣ ਮੈਂ ਇਸ ਟਾਈਮ ਹੈਗਾ ਅਨੰਤਨਾਗ ਤੇ ਅਨੰਤਨਾਗ ਤੋਂ ਮੈਂ ਜਾ ਰਿਹਾ ਹਾਂ Srinagar। ਡਲ ਝੀਲ ਤੁਹਾਨੂੰ ਜਿਹੜੀ ਅੱਜ ਵਿਖਾਵਾਂਗਾ, ਉੱਥੋਂ ਦਾ ਨਜ਼ਾਰਾ ਵਿਖਾਵਾਂਗਾ। ਤੇ ਤੁਸੀਂ ਫਿਲਹਾਲ ਇੱਥੋਂ ਦਾ ਕੁਛ ਨਜ਼ਾਰਾ ਵੇਖੋ ਕਿ ਆਹ ਜਿਹੜਾ ਤੁਸੀਂ ਬੈਕ ਸਾਈਡ ਤੇ ਵੇਖਣ ਡੇ ਹੋ, ਇਹ ਸਾਰਾ ਸੇਬਾਂ ਦਾ ਬਾਗ ਆ। ਤੇ ਮਗਰ ਤੁਸੀਂ ਵੇਖੋਗੇ ਕਿ ਪਹਾੜ ਵੇਖੋ ਕਿੱਡੇ ਕਿੱਡੇ ਸੋਹਣੇ ਆ ਰਹੇ, ਨਜ਼ਾਰਾ ਬਹੁਤ ਘੈਂਟ ਆ। ਤੇ ਤੁਹਾਨੂੰ ਸਾਰਾ ਹੋਰ ਵੀ ਇੱਥੋਂ ਦਾ ਰੌਣਕ ਮੇਲਾ, ਪੂਰਾ Srinagar ਦਾ ਨਜ਼ਾਰਾ ਵਿਖਾਵਾਂਗੇ। ਤੁਸੀਂ ਆਪਣੇ ਵਲੌਗਾਂ ਦੇ ਨਾਲ ਜੁੜੇ ਰਹੋ ਤੇ ਤੁਹਾਨੂੰ ਨਵੇਂ ਵਲੌਗ ਜਿਹੜੇ ਆ ਹੁਣ ਅਗਲੇ ਜਿਹੜੇ ਆ ਉਹ Srinagar ਦੇ ਵੇਖਣ ਨੂੰ ਮਿਲਣਗੇ। ਤੇ ਅੱਜ ਜਿਹੜਾ ਮੈਂ ਪਹਿਲਾ ਵਲੌਗ ਜਿਹੜਾ ਉਹ ਸਟਾਰਟ ਕੀਤਾ ਏ, ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਚਲੋ ਜੀ, ਅੱਜ ਦੇ ਵਲੌਗ ਦਾ ਆਪਾਂ ਸ਼ੁਰੂਆਤ ਕਰਦੇ ਹਾਂ। ਸੋ ਦੋਸਤੋ, ਹੁਣ ਆਪਾਂ ਜਿਹੜਾ ਉਹ ਡਲ ਲੇਕ ਦੇ ਉੱਤੇ ਪਹੁੰਚ ਚੁੱਕੇ ਹਾਂ ਤੇ ਤੁਹਾਨੂੰ ਜਿਹੜਾ ਨਜ਼ਾਰਾ ਵਾ ਇੱਥੋਂ ਦਾ ਉਹ ਸਾਰਾ ਘੁਮਾਉਂਦੇ ਆ, ਵਿਖਾਉਂਦੇ ਆ ਕਿਵੇਂ ਦਾ ਇੱਥੇ ਨਜ਼ਾਰਾ ਏ। ਤੇ ਮੈਂ ਇੱਥੇ ਪਹਿਲੀ ਵਾਰ ਪਹੁੰਚਿਆ ਵਾਂ ਤੇ ਬਾਕੀ ਇੱਥੇ ਆਪਾਂ ਹੂਟਾ ਵੀ ਲੈਂਦੇ ਆ, ਜਿਹੜਾ ਇੱਥੇ ਕਿਸ਼ਤੀਆਂ ਜਿਹੜੀਆਂ ਸ਼ਿਕਾਰਾ ਜਿਹੜੀਆਂ ਕਹਿੰਦੇ ਆ ਚੱਲਦੀਆਂ ਵਾ, ਉਹ ਸਾਰਾ ਕੁਝ ਵਿਖਾਵਾਂਗੇ ਤੁਹਾਨੂੰ ਤੇ ਤੁਸੀਂ ਆਪਣੇ ਵਲੌਗ ਦੇ ਨਾਲ ਜੁੜੇ ਰਹੋ। ਤੇ ਚਲੋ ਜੀ, ਸ਼ੁਰੂ ਕਰਦੇ ਆ ਤੇ ਤੁਸੀਂ ਬੈਕ ਸਾਈਡ ਦਾ ਵੇਖੋ ਕਿੱਡਾ ਘੈਂਟ ਆ ਜਿਹੜਾ ਵਿਊ। ਸੋ ਲਓ ਜੀ ਦੋਸਤੋ, ਹੁਣ ਆਪਾਂ ਪਹੁੰਚ ਚੁੱਕੇ ਹਾਂ ਡਲ ਲੇਕ ਤੇ ਤੇ ਤੁਸੀਂ ਵੇਖ ਸਕਦੇ ਹੋ ਇੱਥੇ ਆਪਾਂ ਹੁਣ ਬੋਟਿੰਗ ਵਗੈਰਾ ਜਿਹੜੀ ਆ, ਕਿਸ਼ਤੀ ਆ, ਉਹਦੇ ਤੇ ਹੂਟਾ ਲੈਣ ਲੱਗੇ ਆ। ਤੇ ਨਾਲ ਮੇਰੇ ਆਇਆ ਇਹ ਸਾਬੀ ਤੇ ਇਹ ਡਿਆ ਵਾ ਆਪਣਾ ਰੇਟ ਰੂਟ ਕਰਨ ਡਿਆ ਵਾ ਤੇ ਇਹ ਕਿ ਕਿੰਨੇ ਕੁ ਦੀ ਆ, ਤੇ ਫਿਰ ਤੁਹਾਨੂੰ ਦੱਸਦੇ ਆ ਕਿੰਨੇ ਦੀ ਬੁੱਕ ਕਰਦਾ ਵਾ। ਤੇ ਫਿਰ ਆਪਾਂ ਚੱਲਦੇ ਆ, ਹੂਟਾ ਲੈਂਦੇ ਆ ਤੇ ਸਾਰਾ ਘੁੰਮ ਘੁੰਮ ਕੇ ਆਉਂਦੇ ਆ। ਤੇ ਹੁਣ ਆਪਾਂ ਬੋਟਿੰਗ ਜਿਹੜੀ ਆ ਉੱਤੇ ਹੂਟਾ ਲੈਂਦੇ ਆ, ਬੁੱਕ ਕਰ ਲਈ ਆ। ਤੇ ਇਹ ਪਹਿਲਾਂ ਵੈਸੇ ਇੱਕ ਵਾਰੀ ਹੂਟਾ ਹਾਟਾ ਲੈ ਗਿਆ ਵਾ। ਤੇ ਹੋਰ ਸਾਬੀ ਫਿਰ ਕਿੱਦਾਂ ਫਿਰ?
ਵਧੀਆ ਵਧੀਆ, ਬਹੁਤ ਵਧੀਆ।
ਚੱਲੀਏ ਫਿਰ?
ਚਲੋ ਚਲੋ।
ਕਰੀਏ ਸ਼ੁਰੂ। ਤੇ ਬਾਕੀ ਤੁਹਾਨੂੰ ਬੈਕ ਸਾਈਡ ਦਾ ਜਿਹੜਾ ਵਿਊ ਆ ਉਹ ਕੁਛ ਇਸ ਤਰ੍ਹਾਂ ਦਾ ਵਾ। ਤੁਸੀਂ ਵੇਖੋ ਕਿ ਬਹੁਤ ਹੀ ਘੈਂਟ ਬੜਾ ਨਜ਼ਾਰਾ ਵਾ। ਤੇ ਤੁਸੀਂ ਵੇਖਣ ਦੇ ਹੋ ਕਿ ਕਿਸ਼ਤੀਆਂ ਕੁਸ਼ਤੀਆਂ ਵਗੈਰਾ ਸਾਰੀਆਂ ਚੱਲਣ ਡੀਆਂ ਵਾ। ਤੇ ਟੂਰਿਸਟ ਜਿਹੜੇ ਆ ਕਾਫੀ ਆਏ ਹੋਏ ਆ, ਇੱਦਾਂ ਦੀ ਗੱਲ ਨਹੀਂ ਆ ਕਿ ਨਹੀਂ ਪਹੁੰਚ ਰਹੇ। ਕਾਫੀ ਟੂਰਿਸਟ ਜਿਹੜੇ ਆ ਹੋਰ ਹੋਰ ਕੰ- ਸਟੇਟਾਂ ਦੇ ਜਿਹੜੇ ਆ ਤੁਸੀਂ ਵੇਖ ਸਕਦੇ ਹੋ ਕਿ ਪਹੁੰਚੇ ਹੋਏ ਆ। ਤੇ ਆਓ ਜੀ, ਆਪਾਂ ਹੁਣ ਚੱਲਦੇ ਆ ਤੇ ਹੂਟਾ ਲੈਂਦੇ ਆ ਤੇ ਬਾਕੀ ਤੁਹਾਡੇ ਨਾਲ ਗੱਲਬਾਤ ਕਰਦੇ ਆ ਬਹਿ ਕੇ। ਚਲੋ ਜੀ। ਹੋਰ ਬਾਈ ਕੀ ਹਾਲ?
ਹੋਰ ਠੀਕ ਆ।
ਆ ਜਾ ਓਏ ਲਾਈ ਦਾ।
ਮੇਰਾ ਫੋਨ ਨਾ ਸੁੱਟ ਦੀਂ ਵਿੱਚ।
ਲਓ ਜੀ, ਆਪਣੀ ਜਿਹੜੀ ਇਹ ਬੋਟ ਚੱਲ ਗਈ ਆ। ਹੁਣ ਆਪਾਂ ਘੁੰਮ ਫਿਰ ਕੇ ਆਉਂਦੇ ਆ। ਆ ਤੁਹਾਨੂੰ ਸਾਰਾ ਨਜ਼ਾਰਾ ਵਿਖਾਉਂਦੇ ਆ ਕਿਵੇਂ ਦਾ ਵਾ, ਤੇ ਬੜਾ ਘੈਂਟ ਆ ਜੀ ਲੱਗਣ ਡਿਆ ਇੱਥੇ ਕੰਮ। ਤੁਸੀਂ ਆਹ ਵੇਖੋ, ਵਾਹ ਕਿਆ ਨਜ਼ਾਰਾ ਵਾ। ਬਾਕੀ ਇੱਥੋਂ ਦੇ ਨੇੜੇ ਤੇੜੇ ਦਾ ਨਜ਼ਾਰਾ ਕੁਝ ਇਸ ਤਰੀਕੇ ਦਾ ਵਾ, ਤੁਸੀਂ ਵੇਖ ਸਕਦੇ ਹੋ ਕਿ ਆਹ ਸਾਰੀਆਂ ਜਿਹੜੀਆਂ ਬੋਟਿੰਗ ਕਿਸ਼ਤੀਆਂ ਜਿਹੜੀਆਂ ਲੱਗੀਆਂ ਹੋਈਆਂ, ਤੁਸੀਂ ਇੱਥੇ ਹੂਟੇ ਹਾਟੇ ਲੈ ਸਕਦੇ ਹੋ। ਤੇ ਕੋਈ ਵਿਊ ਅਜੇ ਆਹ ਵੇਖੋ ਕਿੱਡਾ ਘੈਂਟ ਜੀ, ਸਾਹਮਣੇ ਪਹਾੜ ਨਜ਼ਾਰਾ ਪੂਰਾ ਓਕੇ ਰਿਪੋਰਟ। ਤੇ ਲਓ ਜੀ, ਚੱਲ ਪਏ ਆ, ਚਾਲੇ ਹੁਣ ਪੈ ਗਏ ਆ ਤੇ ਆਪਣੀ ਜਿਹੜੀ ਆ ਬੋਟ ਚੱਲਣ ਡਈ ਆ। ਤੇ ਆਹ ਜਿਹੜਾ ਭਰਾ ਆਪਣਾ ਉਹ ਡਿਆ ਮਗਰ। ਆਹ ਓਕੇ ਰਿਪੋਰਟ। ਆਹ ਪਹਾੜਾਂ ਦਾ ਨਜ਼ਾਰਾ ਵੇਖੋ ਜੀ, ਸ਼ਾਂਤੀ ਬੜੀ ਹੈ ਨਾ ਇੱਥੇ।
सिंगाड़ा भी खिलता है, सिंगाड़ा।
ਇੱਧਰ ਨੂੰ ਵੇਖ ਓਏ, ਕਮਲ ਦੇ ਫੁੱਲ ਸੱਚ, ਕਮਲ ਦੇ ਫੁੱਲ ਹੀ ਵੇਖ ਲਾ ਓਏ। ਲਓ ਵੀ ਨਜ਼ਾਰੇ ਪੂਰੇ ਜੇ, ਰਮਾਨ ਨਾਲ ਕਿਸ਼ਤੀਆਂ ਤੇ ਡੇ ਜੇ ਆ ਲੈਣ ਹੂਟੇ। ਸਭ ਹੀ ਆ ਜੇ ਬੈਠਾ ਨਾਲ ਹੀ ਮੇਰੇ, ਨਜ਼ਾਰਾ ਡਿਆ ਲੈਣ ਵੀ ਆਣ ਕੇ ਸ਼੍ਰੀਨਗਰ ਦਾ ਠੰਡੇ ਠੰਡੇ ਮੌਸਮ 'ਚ। ਪਹਾੜ ਬੜੇ ਬੜੇ ਘੈਂਟ ਹੀ ਆ ਮਗਰ ਹੈ, ਹੈ ਵੀ ਬੜੇ ਵੱਡੇ ਹੀ ਆ। ਸ਼ਾਂਤੀ ਸ਼ਾਂਤੀ ਜੀ ਹੈ ਨਾ ਇੱਥੇ, ਪਾਣੀ ਦਾ ਖੜਾਕ ਬੜਾ ਘੱਟ ਆ, ਵਧੀਆ। ਉਹ ਜਿਹੜੇ ਤੁਸੀਂ ਸਾਹਮਣੇ ਵੇਖਣ ਡੇ, ਇਹਨਾਂ ਦੇ ਪੱਕੇ ਘਰ ਆ ਤੇ ਇਹਨਾਂ ਦੇ ਵਿੱਚ ਹੀ ਰਹਿਣ ਬਸੇਰਾ ਵਾ। ਤੇ ਇਹਨਾਂ ਨੇ ਆਪਣੀਆਂ ਜਿਹੜੀਆਂ ਬੋਟਿੰਗ ਜਿਹੜੀਆਂ ਰੱਖੀਆਂ, ਕਿਸ਼ਤੀਆਂ ਜਿਹੜੀਆਂ ਆਉਣ ਜਾਣ ਨੂੰ ਬਾਹਰ, ਜਿੱਦਾਂ ਮਤਲਬ ਕੋਈ ਵੀ ਜਾਣਾ ਹੁੰਦਾ ਬਾਹਰ ਅੰਦਰ ਕੰਮ ਕਾਰ ਲਈ। ਤੇ ਬਾਕੀ ਇਹਨਾਂ ਦੇ ਪੱਕੇ ਜਿਹੜੇ ਆ ਉਹ ਰਿਹਾਇਸ਼ ਇੱਥੇ ਇਹਨਾਂ ਦੀ ਵੀ ਆ। ਤੇ ਬੜਾ ਘੈਂਟ ਹੈ ਯਾਰ ਇੱਥੋਂ ਦਾ, ਬਾਕੀ ਸਾਰਾ ਕੁਛ ਓਕੇ ਰਿਪੋਰਟ ਹੈ। ਬਾਕੀ ਇੱਧਰਲੀ ਸਾਈਡ 'ਤੇ ਆ ਵੇਖੋ, ਸਟੇਅ ਕਰਨ ਲਈ ਹੋਟਲ ਵੀ ਹੈਗੇ ਆ, ਹੋਟਲਾਂ ਦੇ ਵਿੱਚ ਵੀ ਰਹਿ ਸਕਦੇ ਹੋ, ਮਤਲਬ ਕਿ ਰੂਮ ਰਾਮ ਵਗੈਰਾ ਸਾਰਾ ਕੁਛ ਇੱਥੇ ਹੈਗਾ।
ਖਾਣ ਪੀਣ ਨੂੰ ਸਾਰਾ ਕੁਝ ਤੁਹਾਨੂੰ ਵਿੱਚ ਹੀ ਮਿਲੇਗਾ ਜੇ ਤੁਸੀਂ ਇਹਨੂੰ ਰੈਂਟ ਤੇ ਬੁੱਕ ਕਰਦੇ। ਤੇ ਲਓ ਜੀ ਦੋਸਤੋ, ਹੁਣ ਆਪਾਂ ਵੈਸੇ ਹੂਟਾ ਹੜਾ ਤੇ ਲੈ ਆਏ ਆ, ਵਧੀਆ ਲੱਗਾ ਨਜ਼ਾਰਾ। ਤੇ ਟਿਕਟ ਪ੍ਰਾਈਸ ਕੁਝ ਇਸ ਤਰੀਕੇ ਦੇ ਆ ਵਾ ਇੱਥੋਂ ਦੀ ਕਿ ਜੇ ਮੰਨ ਲਓ ਆਪਾਂ ਥੋੜ੍ਹੀ ਨੇੜੇ ਤੇੜੇ ਰਹਿੰਦੇ ਆ, ਕੋਈ ਸੌ ਰੁਪਈਆ ਲੈ ਲੈਂਦਾ, ਜੇ ਥੋੜ੍ਹੀ ਜਿਹੀ ਹੋਰ ਦੂਰ ਜਾਓਗੇ ਦੋ ਸੌ ਲੈ ਲਏਗਾ, ਜੇ ਹੋਰ ਦੂਰ ਜਾਓਗੇ ਤਿੰਨ ਸੌ ਲੈ ਲਏਗਾ, ਜੇ ਵਾਹਵਾ ਹੀ ਜ਼ਿਆਦਾ ਆਲਾ ਦੁਆਲਾ ਸਾਰਾ ਘੁੰਮ ਕੇ ਆਉਣਾ ਹੋਵੇ ਹਜ਼ਾਰ ਰੁਪਈਆ ਵੀ ਚੱਲਦਾ, ਬਾਰਾਂ ਸੌ ਰੁਪਈਆ ਵੀ ਲੈਂਦੇ ਆ। ਇੱਦਾਂ ਇੱਦਾਂ ਕਰਕੇ ਕੁਝ ਜਿਹੜਾ ਪ੍ਰਾਈਜ਼ ਇਹਨਾਂ ਨੇ ਰੱਖਿਆ ਹੋਇਆ ਵਾ। ਤੇ ਬਾਕੀ ਲਾਗੇ ਚਾਗੇ ਦਾ ਜਿਹੜਾ ਲੋਕੇਸ਼ਨ ਆ ਕੋਈ ਇਸ ਤਰੀਕੇ ਦਾ, ਵੇਖੋ ਕਿੱਡੀ ਘੈਂਟ ਹੈ ਜੀ। ਬਾਕੀ ਇੱਥੋਂ ਦਾ ਜਿਹੜਾ ਲੋਕਲ ਨਜ਼ਾਰਾ ਕੁਝ ਇਸ ਤਰੀਕੇ ਦਾ, ਤੁਸੀਂ ਵੇਖੋ ਕਿ ਟ੍ਰੈਫਿਕ ਵਗੈਰਾ ਜਿਹੜੀ ਆ ਕਾਫੀ ਹੈਗੀ ਆ ਤੇ ਰੌਣਕ ਰੂਣਕ ਵਾਹਵਾ ਲੱਗੀ ਹੋਈ ਆ। ਆ ਵੇਖੋ ਜੀ, ਪੰਜਾਬੀ ਵੀ ਆਏ ਆ ਬਹੁਤ ਸਾਰੇ ਤੇ ਹੋਰ ਸਟੇਟਾਂ ਦੇ ਜਿਹੜੇ ਲੋਕ ਆ ਉਹ ਵੀ ਇੱਥੇ ਪਹੁੰਚੇ ਹੋਏ ਆ। ਬਾਕੀ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਨੇ ਛਬੀਲ ਵਗੈਰਾ ਵੀ ਲਾਈ ਹੋਈ ਆ ਤੇ ਵਧੀਆ ਯਾਰ, ਛਬੀਲਾਂ ਸਬੂਲਾਂ ਲੱਗੀਆਂ ਤੇ ਅਸੀਂ ਵੀ ਪੀਣ ਡਏ ਆ। ਵੇਖੋ ਨਜ਼ਾਰੇ ਪੂਰੇ ਓਕੇ ਰਿਪੋਰਟ। ਸੋ ਦੋਸਤੋ, ਬਾਕੀ ਇੱਥੋਂ ਦਾ ਮੌਸਮ ਜਿਹੜਾ ਉਹ ਬੜਾ ਘੈਂਟ ਆ ਤੇ ਵੈਸੇ ਤੇ ਟੀ-ਸ਼ਰਟਾਂ ਪਾ ਪਾ ਕੇ ਹੀ ਰਹਿਣ ਡੇ, ਇੰਨੀ ਜ਼ਿਆਦਾ ਠੰਡ ਤੇ ਨਹੀਂ ਹੈਗੀ ਵੈਸੇ। ਵਧੀਆ ਮੌਸਮ ਹੈ, ਠੰਡੀਆਂ ਹਵਾਵਾਂ ਚੱਲਣ ਡੀਆਂ, ਕਿਉਂਕਿ ਤੁਹਾਨੂੰ ਪਤਾ ਵਧੀਆ ਸਾਰਾ ਪਹਾੜੀ ਇਲਾਕਾ ਵਾ ਤੇ ਬਰਫ਼ ਬੁਰਫ ਵਗੈਰਾ ਕਾਫੀ ਪੈਂਦੀ ਆ। ਤੇ ਅਜੇ ਤਾਂ ਨਹੀਂ, ਹੁਣ ਤਾਂ ਨਹੀਂ ਪਈ। ਹੁਣ ਪੰਜਾਬ ਦੇ ਵਿੱਚ ਤੇ ਬਹੁਤ ਗਰਮੀ ਹੈ ਇਸ ਟਾਈਮ ਤੇ ਏਸੀਆਂ ਤੋਂ ਬਿਨਾਂ ਰਿਹਾ ਨਹੀਂ ਜਾਣ ਡਿਆ। ਤੇ ਦੂਜਾ ਹੁਣ ਮੌਸਮ ਜਿਹੜਾ ਵਾ ਇੱਥੇ ਬਹੁਤ ਘੈਂਟ ਹੈ ਇਸ ਟਾਈਮ, ਕਿ ਵਧੀਆ ਠੰਡਾ ਠੰਡੀਆਂ ਹਵਾਵਾਂ ਵਾ, ਠੰਡਾ ਇਲਾਕਾ ਵਾ ਤੇ ਤੁਸੀਂ ਵੇਖ ਸਕਦੇ ਹੋ ਡਲ ਲੇਕ ਦਾ ਕੁਛ ਨਜ਼ਾਰਾ। ਸੋ ਦੋਸਤੋ, ਅੱਜ ਦੇ ਵਲੋਗ ਦੇ ਵਿੱਚ ਤੁਹਾਨੂੰ ਵਿਖਾਇਆ ਹੈ ਡਲ ਝੀਲ ਦਾ ਇੱਕ ਵਧੀਆ ਨਜ਼ਾਰਾ, ਵੱਖਰਾ ਨਜ਼ਾਰਾ, ਬਹੁਤ ਵਧੀਆ ਲੱਗਾ। ਉੱਥੋਂ ਘੁੰਮ ਫਿਰ ਕੇ ਆਏ ਆ ਤੇ ਤੁਹਾਨੂੰ ਹੁਣ ਅਗਲੇ ਵਲੋਗ ਦੇ ਵਿੱਚ ਵਿਖਾਵਾਂਗੇ ਸੇਬਾਂ ਦੇ ਬਾਗ ਤੇ ਕਸ਼ਮੀਰ ਦੇ ਜਿਹੜੇ ਸੋਹਣੇ ਸੋਹਣੇ ਘਰ। ਤੇ ਇਸ ਵਲੋਗ ਨੂੰ ਆਪਾਂ ਇੱਥੇ ਖਤਮ ਕਰਦੇ ਹਾਂ ਤੇ ਮਿਲਦੇ ਹਾਂ ਤੁਹਾਡੇ ਨਾਲ ਕੋਈ ਹੋਰ ਨਵੇਂ ਵਲੋਗ ਦੇ ਵਿੱਚ। ਧੰਨਵਾਦ ਜੀ।